ਜਵੰਦਾ ਦੀ ਹਾਲਾਤ ਜਿਹੜੇ ਨੇ ਇਸ ਵਕਤ ਥੋੜ੍ਹੇ ਨਾਜ਼ੁਕ ਬਣੇ ਹੋਏ ਨੇ ਅਤੇ ਜਿੱਥੇ ਲਗਾਤਾਰ ਕੱਲ੍ਹ ਦੀਆਂ ਰਿਪੋਰਟਾਂ ਦੇ ਮੁਤਾਬਕ ਸਿਹਤ ਵਿੱਚ ਕੁਝ ਫਰਕ ਜਿਹੜਾ ਆ ਜਾਪਦਾ ਹੋਇਆ ਨਜ਼ਰ ਆ ਰਿਹਾ ਸੀਗਾ, ਤਾਂ ਹੁਣ ਸ਼ਾਮ ਦੀ ਅਫੀਸ਼ੀਅਲੀ ਅਪਡੇਟ ਡਾਕਟਰਾਂ ਦੇ ਵੱਲੋਂ ਦਿੱਤੀ ਗਈ ਆ। ਉੱਥੇ ਕਿਹਾ ਜਾ ਰਿਹਾ ਕਿ ਜਿਹੜੇ ਦਿਮਾਗੀ ਸੱਟ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਆ ਚਿੰਤਾ ਦਾ ਵਿਸ਼ਾ ਜਿਹੜਾ ਆ ਜ਼ਰੂਰ ਬਣਿਆ ਹੋਇਆ ਨਜ਼ਰ ਆ ਰਿਹਾ ਤੇ ਜਿਹੜੀਆਂ ਅਰਦਾਸਾਂ ਬੇਨਤੀਆਂ ਕਬੂਲ ਜਿਹੜੀਆਂ ਨੇ ਮਹਾਰਾਜ ਦੇ ਘਰ ਜ਼ਰੂਰ ਹੁੰਦੀਆਂ ਨਜ਼ਰ ਆਈਆਂ ਸੀ ਤੇ ਅੱਜ ਵੀ ਲੋਕਾਂ ਨੂੰ kanwargrewal, ਐਮੀ ਵਿਰਕ, ਜਸ ਬਾਜਵਾ, ਕੁਲਵਿੰਦਰ ਬਿੱਲੇ ਹੁਣੀ ਉੱਥੇ ਪਹੁੰਚੇ ਨੇ ਅਤੇ ਉਹਨਾਂ ਨੇ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਅਰਦਾਸਾਂ ਕਰਨ ਵਾਸਤੇ ਕਿਹਾ ਕਿ ਹਰ ਪੰਜਾਬੀ ਨੂੰ ਜਿਹੜਾ ਹੈ ਆਪਣਾ ਫਰਜ਼ ਸਮਝ ਕੇ ਗੁਰੂ ਘਰ ਦੇ ਵਿੱਚ ਅਰਦਾਸ ਜਿਹੜੀ ਹੈ Rajvir Jawanda ਪੰਜਾਬੀ ਗਾਇਕ ਜਿਹੜਾ ਆਪਣਾ ਭਰਾ ਵਾ ਉਹਦੇ ਲਈ ਜਿਹੜੀ ਅਰਦਾਸ ਜਿਹੜੀ ਆ ਉੱਥੇ ਕਰੇ। ਤੇ ਘਰਾਂ ਦੇ ਵਿੱਚ ਬੈਠੇ ਹੋ, ਚਾਹੇ ਬਾਹਰ ਬੈਠੇ ਹੋ, ਚਾਹੇ ਵਿਦੇਸ਼ਾਂ 'ਚ ਬੈਠੇ ਹੋ, ਕਿਤੇ ਵੀ ਬੈਠੇ ਹੋ ਤੇ 5-10 ਮਿੰਟ ਕੱਢ ਕੇ ਜਿਹੜੀ ਆ ਗੁਰੂ ਮਹਾਰਾਜ ਦੇ ਜਿਹੜੇ ਆ ਘਰ ਦੇ ਵਿੱਚ ਅਰਦਾਸ ਕੀਤੀ ਜਾਵੇ, ਧੰਨ ਗੁਰੂ ਰਾਮਦਾਸ ਜੀ ਦੇ ਘਰ ਅਰਦਾਸ ਕੀਤੀ ਜਾਵੇ ਕਿ ਜਿਹੜੀ Rajvir Jawanda ਦੀ ਸਿਹਤ ਜਿਹੜੀ ਆ ਠੀਕ ਹੋ ਸਕੇ, ਕਿਉਂਕਿ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ ਜਿਹੜੀ ਆ ਅਗਲੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਕੁਝ ਸੀਟੀ ਸਕੈਨ ਜਿਹੜੇ ਕਰਾਏ ਗਏ ਸੀ, ਐਕਸਰੇ ਕਰਾਏ ਗਏ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਰਿਪੋਰਟਾਂ ਜਿਹੜੀਆਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਦਿਮਾਗੀ ਸੱਟ ਨੂੰ ਲੈ ਕੇ ਜਿਹੜਾ ਜੀ ਚਿੰਤਾ ਦਾ ਵਿਸ਼ਾ ਜਿਹੜਾ ਆ ਜ਼ਰੂਰ ਬਣਿਆ ਹੋਇਆ ਨਜ਼ਰ ਆ ਰਿਹਾ ਨੇ ਤੇ ਉਹਦੀ ਸਿਹਤ ਦੇ ਲਈ ਜਿਹੜੀਆਂ ਹੁਣ ਗੁਰੂ ਮਹਾਰਾਜ ਦੇ ਘਰ ਜਿਹੜੀਆਂ ਨੇ ਲੋਕਾਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤੇ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਜਿਹੜਾ ਆ ਗੁਰੂ ਮਹਾਰਾਜ ਧੰਨ ਗੁਰੂ ਰਾਮਦਾਸ ਜੀ ਦੇ ਘਰ ਤੋਂ ਜਿਹੜੀ ਅਰਦਾਸਾਂ ਜਿਹੜੀਆਂ ਨੇ ਆਪਾਂ ਜ਼ਰੂਰ ਕਵਾਂਗੇ ਕਿ ਜ਼ਰੂਰ ਕਰੋ, ਜਿੱਥੇ ਵੀ ਜਿੱਥੇ ਮਰਜ਼ੀ ਬੈਠੇ ਹੋਣ, ਪਰ ਸਾਡੇ ਪੰਜਾਬੀ ਸਿੰਗਰ ਹੋਣ ਚਾਹੇ ਉਹ ਕਿਤੇ ਵੀ ਹੋਣ, ਹਰ ਲਗਾਤਾਰ ਸਵੇਰ ਤੋਂ ਹੀ ਜਿਹੜੇ ਨੇ ਉਹ ਉੱਥੇ ਹਾਲ ਜਾਣਨ ਵਾਸਤੇ ਪਹੁੰਚ ਰਹੇ ਨੇ। ਤੇ ਉੱਥੇ ਹੀ ਜਿਹੜੇ ਨੇ ਵੱਡੇ ਵੱਡੇ ਸੈਲੀਬ੍ਰਿਟੀ ਕਹਿ ਲਈਏ ਚਾਹੇ ਕੋਈ ਵੀ ਕਹਿ ਲਈਏ ਕਿ ਹਰ ਵਰਗ ਦੇ ਲੋਕ ਜਿਹੜੇ ਨੇ ਉਹਨਾਂ ਦਾ ਹਾਲ ਜਾਣਨ ਵਾਸਤੇ ਮੋਹਾਲੀ ਦੇ Fortis Hospital ਦੇ ਵਿੱਚ ਪਹੁੰਚ ਰਹੇ ਨੇ, ਜਿਹੜੇ ਕਿ ਹੁਣ ਵੀ ਜੇਰੇ ਇਲਾਜ ਦੇ ਵਿੱਚ ਚੱਲ ਰਹੇ ਨੇ। ਤੇ ਆਓ ਰਲ ਕੇ ਜਿਹੜੀ ਹੈ ਗੁਰੂ ਮਹਾਰਾਜ ਦੇ ਘਰ ਅਰਦਾਸ ਕਰੀਏ ਤੇ ਉਹਨਾਂ ਦੀ ਸਿਹਤਯਾਬੀ ਦੇ ਲਈ, ਚੜ੍ਹਦੀ ਕਲਾ ਦੇ ਲਈ ਜਿਹੜੀ ਅਰਦਾਸ ਜਿਹੜੀ ਆ ਗੁਰੂ ਮਹਾਰਾਜ ਦੇ ਘਰ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਆ। ਪੰਜਾਬੀ ਗਾਇਕ Rajvir Jawanda ਦੀ ਹਾਲਾਤ ਜਿਹੜੇ ਨੇ ਇਸ ਵਕਤ ਥੋੜ੍ਹੇ ਨਾਜ਼ੁਕ ਬਣੇ ਹੋਏ ਨੇ ਅਤੇ ਜਿੱਥੇ ਲਗਾਤਾਰ ਕੱਲ੍ਹ ਦੀਆਂ ਰਿਪੋਰਟਾਂ ਦੇ ਮੁਤਾਬਕ ਸਿਹਤ ਵਿੱਚ ਕੁਝ ਫਰਕ ਜਿਹੜਾ ਆ ਜਾਪਦਾ ਹੋਇਆ ਨਜ਼ਰ ਆ ਰਿਹਾ ਸੀਗਾ, ਤਾਂ ਹੁਣ ਸ਼ਾਮ ਦੀ ਅਫੀਸ਼ੀਅਲੀ ਅਪਡੇਟ ਡਾਕਟਰਾਂ ਦੇ ਵੱਲੋਂ ਦਿੱਤੀ ਗਈ ਆ। ਉੱਥੇ ਕਿਹਾ ਜਾ ਰਿਹਾ ਕਿ ਜਿਹੜੇ ਦਿਮਾਗੀ ਸੱਟ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਆ ਚਿੰਤਾ ਦਾ ਵਿਸ਼ਾ ਜਿਹੜਾ ਆ ਜ਼ਰੂਰ ਬਣਿਆ ਹੋਇਆ ਨਜ਼ਰ ਆ ਰਿਹਾ ਤੇ ਜਿਹੜੀਆਂ ਅਰਦਾਸਾਂ ਬੇਨਤੀਆਂ ਕਬੂਲ ਜਿਹੜੀਆਂ ਨੇ ਮਹਾਰਾਜ ਦੇ ਘਰ ਜ਼ਰੂਰ ਹੁੰਦੀਆਂ ਨਜ਼ਰ ਆਈਆਂ ਸੀ ਤੇ ਅੱਜ ਵੀ ਲੋਕਾਂ ਨੂੰ kanwargrewal, ਐਮੀ ਵਿਰਕ, ਜਸ ਬਾਜਵਾ, ਕੁਲਵਿੰਦਰ ਬਿੱਲੇ ਹੁਣੀ ਉੱਥੇ ਪਹੁੰਚੇ ਨੇ ਅਤੇ ਉਹਨਾਂ ਨੇ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਅਰਦਾਸਾਂ ਕਰਨ ਵਾਸਤੇ ਕਿਹਾ ਕਿ ਹਰ ਪੰਜਾਬੀ ਨੂੰ ਜਿਹੜਾ ਹੈ ਆਪਣਾ ਫਰਜ਼ ਸਮਝ ਕੇ ਗੁਰੂ ਘਰ ਦੇ ਵਿੱਚ ਅਰਦਾਸ ਜਿਹੜੀ ਹੈ Rajvir Jawanda ਪੰਜਾਬੀ ਗਾਇਕ ਜਿਹੜਾ ਆਪਣਾ ਭਰਾ ਵਾ ਉਹਦੇ ਲਈ ਜਿਹੜੀ ਅਰਦਾਸ ਜਿਹੜੀ ਆ ਉੱਥੇ ਕਰੇ। ਤੇ ਘਰਾਂ ਦੇ ਵਿੱਚ ਬੈਠੇ ਹੋ, ਚਾਹੇ ਬਾਹਰ ਬੈਠੇ ਹੋ, ਚਾਹੇ ਵਿਦੇਸ਼ਾਂ 'ਚ ਬੈਠੇ ਹੋ, ਕਿਤੇ ਵੀ ਬੈਠੇ ਹੋ ਤੇ 5-10 ਮਿੰਟ ਕੱਢ ਕੇ ਜਿਹੜੀ ਆ ਗੁਰੂ ਮਹਾਰਾਜ ਦੇ ਜਿਹੜੇ ਆ ਘਰ ਦੇ ਵਿੱਚ ਅਰਦਾਸ ਕੀਤੀ ਜਾਵੇ, ਧੰਨ ਗੁਰੂ ਰਾਮਦਾਸ ਜੀ ਦੇ ਘਰ ਅਰਦਾਸ ਕੀਤੀ ਜਾਵੇ ਕਿ ਜਿਹੜੀ Rajvir Jawanda ਦੀ ਸਿਹਤ ਜਿਹੜੀ ਆ ਠੀਕ ਹੋ ਸਕੇ, ਕਿਉਂਕਿ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ ਜਿਹੜੀ ਆ ਅਗਲੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਕੁਝ ਸੀਟੀ ਸਕੈਨ ਜਿਹੜੇ ਕਰਾਏ ਗਏ ਸੀ, ਐਕਸਰੇ ਕਰਾਏ ਗਏ ਸੀ, ਤੇ ਉਸ ਤੋਂ ਬਾਅਦ ਜਿਹੜੀਆਂ ਰਿਪੋਰਟਾਂ ਜਿਹੜੀਆਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਦਿਮਾਗੀ ਸੱਟ ਨੂੰ ਲੈ ਕੇ ਜਿਹੜਾ ਜੀ ਚਿੰਤਾ ਦਾ ਵਿਸ਼ਾ ਜਿਹੜਾ ਆ ਜ਼ਰੂਰ ਬਣਿਆ ਹੋਇਆ ਨਜ਼ਰ ਆ ਰਿਹਾ ਨੇ। ਤੇ ਉਹਦੀ ਸਿਹਤ ਦੇ ਲਈ ਜਿਹੜੀਆਂ ਹੁਣ ਗੁਰੂ ਮਹਾਰਾਜ ਦੇ ਘਰ ਜਿਹੜੀਆਂ ਨੇ ਲੋਕਾਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤੇ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਜਿਹੜਾ ਆ ਗੁਰੂ ਮਹਾਰਾਜ ਧੰਨ ਗੁਰੂ ਰਾਮਦਾਸ ਜੀ ਦੇ ਘਰ ਤੋਂ ਜਿਹੜੀ ਅਰਦਾਸਾਂ ਜਿਹੜੀਆਂ ਨੇ ਆਪਾਂ ਜ਼ਰੂਰ ਕਵਾਂਗੇ ਕਿ ਜ਼ਰੂਰ ਕਰੋ, ਜਿੱਥੇ ਵੀ ਜਿੱਥੇ ਮਰਜ਼ੀ ਬੈਠੇ ਹੋਣ, ਪਰ ਸਾਡੇ ਪੰਜਾਬੀ ਸਿੰਗਰ ਹੋਣ ਚਾਹੇ ਉਹ ਕਿਤੇ ਵੀ ਹੋਣ, ਹਰ ਲਗਾਤਾਰ ਸਵੇਰ ਤੋਂ ਹੀ ਜਿਹੜੇ ਨੇ ਉਹ ਉੱਥੇ ਹਾਲ ਜਾਣਨ ਵਾਸਤੇ ਪਹੁੰਚ ਰਹੇ ਨੇ। ਤੇ ਉੱਥੇ ਹੀ ਜਿਹੜੇ ਨੇ ਵੱਡੇ ਵੱਡੇ ਸੈਲੀਬ੍ਰਿਟੀ ਕਹਿ ਲਈਏ ਚਾਹੇ ਕੋਈ ਵੀ ਕਹਿ ਲਈਏ ਕਿ ਹਰ ਵਰਗ ਦੇ ਲੋਕ ਜਿਹੜੇ ਨੇ ਉਹਨਾਂ ਦਾ ਹਾਲ ਜਾਣਨ ਵਾਸਤੇ ਮੋਹਾਲੀ ਦੇ Fortis Hospital ਦੇ ਵਿੱਚ ਪਹੁੰਚ ਰਹੇ ਨੇ, ਜਿਹੜੇ ਕਿ ਹੁਣ ਵੀ ਜੇਰੇ ਇਲਾਜ ਦੇ ਵਿੱਚ ਚੱਲ ਰਹੇ ਨੇ। ਤੇ ਆਓ ਰਲ ਕੇ ਜਿਹੜੀ ਹੈ ਗੁਰੂ ਮਹਾਰਾਜ ਦੇ ਘਰ ਅਰਦਾਸ ਕਰੀਏ ਤੇ ਉਹਨਾਂ ਦੀ ਸਿਹਤਯਾਬੀ ਦੇ ਲਈ, ਚੜ੍ਹਦੀ ਕਲਾ ਦੇ ਲਈ ਜਿਹੜੀ ਅਰਦਾਸ ਜਿਹੜੀ ਆ ਗੁਰੂ ਮਹਾਰਾਜ ਦੇ ਘਰ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਆ। ਪੰਜਾਬੀ ਗਾਇਕ Rajvir Jawanda ਦੀ ਹਾਲਾਤ ਜਿਹੜੇ ਨੇ ਇਸ ਵਕਤ ਥੋੜ੍ਹੇ ਨਾਜ਼ੁਕ ਬਣੇ ਹੋਏ ਨੇ ਅਤੇ ਜਿੱਥੇ ਲਗਾਤਾਰ ਕੱਲ੍ਹ ਦੀਆਂ ਰਿਪੋਰਟਾਂ ਦੇ ਮੁਤਾਬਕ ਸਿਹਤ ਵਿੱਚ ਕੁਝ ਫਰਕ ਜਿਹੜਾ ਆ ਜਾਪਦਾ ਹੋਇਆ ਨਜ਼ਰ ਆ ਰਿਹਾ ਸੀਗਾ, ਤਾਂ ਹੁਣ ਸ਼ਾਮ ਦੀ ਅਫੀਸ਼ੀਅਲੀ ਅਪਡੇਟ ਡਾਕਟਰਾਂ ਦੇ ਵੱਲੋਂ ਦਿੱਤੀ ਗਈ ਆ। ਉੱਥੇ ਕਿਹਾ ਜਾ ਰਿਹਾ ਕਿ ਜਿਹੜੇ ਦਿਮਾਗੀ ਸੱਟ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਆ ਚਿੰਤਾ ਦਾ ਵਿਸ਼ਾ ਜਿਹੜਾ ਆ ਜ਼ਰੂਰ ਬਣਿਆ ਹੋਇਆ ਨਜ਼ਰ ਆ ਰਿਹਾ। ਤੇ ਜਿਹੜੀਆਂ ਅਰਦਾਸਾਂ ਬੇਨਤੀਆਂ ਕਬੂਲ ਜਿਹੜੀਆਂ ਨੇ ਮਹਾਰਾਜ ਦੇ ਘਰ ਜ਼ਰੂਰ ਹੁੰਦੀਆਂ ਨਜ਼ਰ ਆਈਆਂ ਸੀ। ਤੇ ਅੱਜ ਵੀ ਲੋਕਾਂ ਨੂੰ kanwargrewal, Ammy Virk, Jass Bajwa, Kulwinder Bille ਹੁਣੀ ਉੱਥੇ ਪਹੁੰਚੇ ਨੇ ਅਤੇ ਉਹਨਾਂ ਨੇ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਅਰਦਾਸਾਂ ਕਰਨ ਵਾਸਤੇ ਕਿਹਾ ਕਿ ਹਰ ਪੰਜਾਬੀ ਨੂੰ ਜਿਹੜਾ ਆਪਣਾ ਫਰਜ਼ ਸਮਝ ਕੇ ਗੁਰੂ ਘਰ ਦੇ ਵਿੱਚ ਅਰਦਾਸ ਜਿਹੜੀ ਆ Rajvir Jawanda ਪੰਜਾਬੀ ਗਾਇਕ ਜਿਹੜਾ ਆਪਣਾ ਭਰਾ ਵਾ ਉਹਦੇ ਲਈ ਜਿਹੜੀ ਅਰਦਾਸ ਜਿਹੜੀ ਆ ਉੱਥੇ ਕਰੇ। ਤੇ ਘਰਾਂ ਦੇ ਵਿੱਚ ਬੈਠੇ ਹੋ ਚਾਹੇ ਬਾਹਰ ਬੈਠੇ ਹੋ, ਵਿਦੇਸ਼ਾਂ 'ਚ ਬੈਠੇ ਹੋ, ਕਿਤੇ ਵੀ ਬੈਠੇ ਹੋ ਤੇ 5-10 ਮਿੰਟ ਕੱਢ ਕੇ ਜਿਹੜੀ ਆ ਗੁਰੂ ਮਹਾਰਾਜ ਦੇ ਜਿਹੜੇ ਆ ਘਰ ਦੇ ਵਿੱਚ ਅਰਦਾਸ ਕੀਤੀ ਜਾਵੇ, ਧੰਨ ਗੁਰੂ ਰਾਮਦਾਸ ਜੀ ਦੇ ਘਰ ਅਰਦਾਸ ਕੀਤੀ ਜਾਵੇ ਕਿ ਜਿਹੜੀ Rajvir Jawanda ਦੀ ਸਿਹਤ ਜਿਹੜੀ ਆ ਠੀਕ ਹੋ ਸਕੇ। ਕਿਉਂਕਿ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ ਜਿਹੜੀ ਆ ਅਗਲੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਕੁਝ ਸੀਟੀ ਸਕੈਨ ਜਿਹੜੇ ਕਰਾਏ ਗਏ ਸੀ, ਐਕਸਰੇ ਕਰਾਏ ਗਏ ਸੀ, ਤੇ ਉਸ ਤੋਂ ਬਾਅਦ ਜਿਹੜੀਆਂ ਰਿਪੋਰਟਾਂ ਜਿਹੜੀਆਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਦਿਮਾਗੀ ਸੱਟ ਨੂੰ ਲੈ ਕੇ ਜਿਹੜਾ ਜੀ ਚਿੰਤਾ ਦਾ ਵਿਸ਼ਾ ਜਿਹੜਾ ਆ ਜ਼ਰੂਰ ਬਣਿਆ ਹੋਇਆ ਨਜ਼ਰ ਆ ਰਿਹਾ ਨੇ। ਤੇ ਉਹਦੀ ਸਿਹਤ ਦੇ ਲਈ ਜਿਹੜੀਆਂ ਹੁਣ ਗੁਰੂ ਮਹਾਰਾਜ ਦੇ ਘਰ ਜਿਹੜੀਆਂ ਨੇ ਲੋਕਾਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤੇ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਜਿਹੜਾ ਆ ਗੁਰੂ ਮਹਾਰਾਜ ਧੰਨ ਗੁਰੂ ਰਾਮਦਾਸ ਜੀ ਦੇ ਘਰ ਤੋਂ ਜਿਹੜੀ ਅਰਦਾਸਾਂ ਜਿਹੜੀਆਂ ਨੇ ਆਪਾਂ ਜ਼ਰੂਰ ਕਵਾਂਗੇ ਕਿ ਜ਼ਰੂਰ ਕਰੋ, ਜਿੱਥੇ ਵੀ ਜਿੱਥੇ ਮਰਜ਼ੀ ਬੈਠੇ ਹੋਣ, ਪਰ ਸਾਡੇ ਪੰਜਾਬੀ ਸਿੰਗਰ ਹੋਣ ਚਾਹੇ ਉਹ ਕਿਤੇ ਵੀ ਹੋਣ, ਹਰ ਲਗਾਤਾਰ ਸਵੇਰ ਤੋਂ ਹੀ ਜਿਹੜੇ ਨੇ ਉਹ ਉੱਥੇ ਹਾਲ ਜਾਣਨ ਵਾਸਤੇ ਪਹੁੰਚ ਰਹੇ ਨੇ। ਤੇ ਉੱਥੇ ਹੀ ਜਿਹੜੇ ਨੇ ਵੱਡੇ ਵੱਡੇ ਸੈਲੀਬ੍ਰਿਟੀ ਕਹਿ ਲਈਏ ਚਾਹੇ ਕੋਈ ਵੀ ਕਹਿ ਲਈਏ ਕਿ ਹਰ ਵਰਗ ਦੇ ਲੋਕ ਜਿਹੜੇ ਨੇ ਉਹਨਾਂ ਦਾ ਹਾਲ ਜਾਣਨ ਵਾਸਤੇ ਮੋਹਾਲੀ ਦੇ Fortis Hospital ਦੇ ਵਿੱਚ ਪਹੁੰਚ ਰਹੇ ਨੇ, ਜਿਹੜੇ ਕਿ